ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਆਪਾਂ ਵੋਟਾਂ ਗਿਣੀਏ।
ਆਏ ਹਾਏ।
ਔਰ ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦੇਵੋ। ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦੇਈਏ, ਚੁੱਲ੍ਹਿਆਂ ਵਿੱਚੋਂ ਕੱਢ ਕੱਢ ਲੱਕੜਾਂ ਇਸ ਦੀ ਅੱਗ ਵਿੱਚ ਚਿਣੀਏ।
ਪਾਤਰ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਸਰ, ਮੇਰਾ ਕੁਐਸਚਨ ਸਰ, ਜਿਵੇਂ ਰੈਪ ਨੂੰ ਵੀ ਰਿਦਮ ਤੇ ਪੋਇਟਰੀ ਆਖਦੇ ਆ, ਤੇ ਤੁਸੀਂ ਇੰਨੇ ਲੈਜੈਂਡਰੀ ਪੋਇਟ ਹੋ, ਤੁਹਾਡਾ ਇਹਦੇ ਉੱਤੇ ਕੀ ਟੇਕ ਹੈ, ਹੁਣ ਦੀ ਪੋਇਟਰੀ ਤੇ ਲੈਜੈਂਡਰੀ ਪੋਇਟਰੀ ਜਿਹੜੀ ਹੈ?
ਜੀ। ਦੇਖੋ, ਪੋਇਟਰੀ ਜਿਹਦਾ ਬੰਦੇ ਹਜ਼ਾਰਾਂ ਕਰੋੜਾਂ ਕਿਸਮਾਂ ਦੇ ਆ, ਪੋਇਟਰੀ ਵੀ ਬਹੁਤ ਕਿਸਮਾਂ ਦੀ ਹੈ, ਹੈ ਨਾ। ਆਪਾਂ ਕਹਿੰਦੇ ਵੀ ਕੁਛ ਇੱਕ ਪੋਇਟ, ਗੁਰੂ ਨਾਨਕ ਵੀ ਪੋਇਟ ਹੈ, ਵਾਰਿਸ ਸ਼ਾਹ ਵੀ ਪੋਇਟ ਹੈ ਨਾ, ਬੁੱਲੇ ਸ਼ਾਹ ਵੀ ਪੋਇਟ ਹੈ। ਹੁਣ ਤੋਂ ਅੱਗੇ ਅੱਗੇ ਕਿ ਪੋਇਟਰੀ ਦਾ ਕੋਈ ਅੰਤ ਨਹੀਂ ਹੈ, ਮਤਲਬ ਨਾ ਨਾ ਇੱਥੇ ਖਤਮ ਹੁੰਦੀ ਹੈ। ਸੋ ਪੋਇਟਰੀ ਦੀ ਮੈਂ ਜਿਹੜੀ ਪੋਇਟਰੀ ਦੀ ਜਿਹੜੀ ਪਰਿਭਾਸ਼ਾ ਇਹ ਹੈ ਕਿ ਸਿਰਫ ਤੁਕਾਂਤ ਰਲ ਜਾਣ ਨਾਲ ਪੋਇਟਰੀ ਨਹੀਂ ਬਣ ਜਾਂਦੀ, ਜਾਂ ਰਿਦਮ 'ਚ ਸ਼ਬਦ ਹੋਣ ਪੋਇਟਰੀ ਨਹੀਂ। ਪੋਇਟਰੀ 'ਚ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ, ਇੱਕ ਤਾਂ ਇੰਟੈਂਸਿਟੀ ਆਫ ਜਜ਼ਬਿਆਂ ਦੀ ਸ਼ਿੱਦਤ, ਹੈ ਨਾ, ਔਰ ਕਲਪਨਾ, ਔਰ ਜਿਹੜੀ ਤੁਹਾਡੇ ਅਨੁਭਵ ਦੀ ਇੱਕ ਸੁਹਿਰਦਤਾ। ਬਾਕੀ ਛੰਦਬੱਧ ਬਹੁਤ ਕੁਛ ਹੁੰਦਾ, ਛੰਦ 'ਚ ਛੰਦ 'ਚ ਲਿਖੀ ਹਰ ਚੀਜ਼ ਕਵਿਤਾ ਨਹੀਂ ਹੁੰਦੀ।
ਪਾਤਰ ਸਾਹਿਬ, ਕੋਈ ਇਲੈਕਸ਼ਨ ਕਿਉਂਕਿ ਸਿਰ ਤੇ ਨੇ, ਕੁਝ ਲਿਖਿਆ ਉਹਦੇ ਬਾਰੇ ਜੋ ਚੱਲ ਰਿਹਾ ਮੌਜੂਦੇ ਹਾਲਾਤ ਨੇ?
ਇਲੈਕਸ਼ਨ ਬਾਰੇ ਮੈਂ ਬਹੁਤ ਪਹਿਲਾਂ ਇੱਕ ਚੀਜ਼ ਲਿਖੀ ਸੀ ਜਿਹੜੀ ਮੈਨੂੰ ਲੱਗਦਾ ਕਿ ਅਜੇ ਵੀ ਕਿਸੇ ਨਾ ਕਿਸੇ ਰੂਪ ਵਿੱਚ ਚੱਲਦੀ ਹੈ। ਮੈਂ ਲਿਖਿਆ ਸੀ ਕਿ ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਆਪਾਂ ਵੋਟਾਂ ਗਿਣੀਏ।
ਆਏ ਹਾਏ।
ਔਰ ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦੇਵੋ। ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦੇਈਏ, ਚੁੱਲ੍ਹਿਆਂ ਵਿੱਚੋਂ ਕੱਢ ਕੱਢ ਲੱਕੜਾਂ ਇਸ ਦੀ ਅੱਗ ਵਿੱਚ ਚਿਣੀਏ। ਕਿ ਸਾਡਾ ਸਾਡੀ ਰਾਜਨੀਤੀ, ਸਾਡੀ ਪੋਲੀਟਿਕਸ ਇੰਨੀ ਗੰਧਲ ਗਈ ਆ ਕਿ ਹੁਣ ਪਤਾ ਨਹੀਂ ਉਹਨਾਂ ਨੂੰ ਸ਼ਰਮਸਾਰੀ ਹੈ ਕਿ ਨਹੀਂ, ਪਰ ਸਾਨੂੰ ਬਹੁਤ ਸ਼ਰਮਸਾਰੀ ਆ ਕਿ ਅਸੀਂ ਉਹ ਸਾਨੂੰ ਉਹ ਸਾਡੇ ਪੋਲੀਟੀਸ਼ਨ।
ਕਈ ਵਾਰੀ ਸੰਜੋਗ ਹੋ ਜਾਂਦਾ, ਮਤਲਬ ਇਹ ਹੈ ਕਿ ਕਈ ਕਈ ਖਿਆਲ ਮਿਲ ਸਕਦੇ
ਹਾਂਜੀ।
ਇੱਧਰ ਦੇਖਿਓ, ਉਧਰ ਦੇਖਿਓ, ਇੱਧਰ ਦੇਖ ਕੇ ਗੱਲ।
ਆ, ਹੈ ਨਾ? ਸੋ ਤੁਹਾਡਾ ਮੈਂ ਸਵਾਲ ਸਮਝੀ, ਕਿਹੜੀ ਤੁਸੀਂ ਕਿਹੜੀ ਲਾਈਨ ਬਾਰੇ ਗੱਲ ਕਰ ਰਹੇ ਹੋ?
ਇਹ ਜਿਹੜੀ ਲਾਈਨ ਹੈ ਨਾ, ਮੈਨੂੰ ਵਿਦਾ ਕਰੋ।
ਮੈਨੂੰ ਵਿਦਾ ਕਰੋ, ਹਾਂ।
ਹਾਂਜੀ।
ਤੋ ਇਹ ਤਾਂ ਇਹ ਤਾਂ ਯਾਨੀ ਸ਼ਿਵ ਦੀ ਲਾਈਨ ਹੀ ਹੈ, ਯਾਨੀ ਇਹਦਾ ਕੋਈ ਮੇਰੇ ਖਿਆਲ 'ਚ ਕੋਈ ਹੋਰ ਇਹਦਾ ਜਵਾਬ ਨਹੀਂ, ਤੇ ਉਹਨਾਂ ਨੂੰ ਇਹ ਮੰਨਣਾ ਚਾਹੀਦਾ ਕਿ ਸ਼ਿਵ ਦੀ ਲਾਈਨ ਲਈ।
ਅੱਛਾ। ਹਾਂ ਹਾਂ। ਅੱਛਾ, ਤੇ ਉਹ ਕਹਿੰਦੇ ਵੀ ਇਹ ਤੇ ਹੋ ਸਕਦਾ ਉਸ ਉਹਨਾਂ ਤੋਂ ਪਹਿਲਾਂ ਕਿਸੇ ਹੋਰ ਨੇ ਵੀ ਯੂਜ਼ ਕੀਤਾ ਹੋਵੇ। ਤੁਹਾਨੂੰ ਤੁਹਾਡੀ ਯਾਦ 'ਚ ਹੈਗਾ ਕੁਝ ਇਸ ਤਰ੍ਹਾਂ ਦਾ?
ਦੇਖੋ, ਮੈਂ ਇੱਦਾਂ ਮੰਨਣ ਲੱਗ ਲੱਗ ਪਿਆ, ਕਈ ਚੀਜ਼ਾਂ ਇੱਦਾਂ ਹੁੰਦੀਆਂ ਕਿ ਉਹ ਹੁਣ ਇਹ ਸ਼ਿਵ ਦੀ ਹੈ, ਪਰ ਬਹੁਤ ਮਸ਼ਹੂਰ ਹੈ ਸ਼ਿਵ ਦੀ ਲਾਈਨ, ਹੈ ਨਾ?
ਹਾਂਜੀ।
ਇਸ ਬੱਚੇ ਬੱਚੇ ਨੂੰ ਪਤਾ Shiv Kumar ਦੀ ਲਾਈਨ ਆ, ਔਰ ਇਹ ਤੋਂ ਪਹਿਲਾਂ ਅਸੀਂ ਇਹ ਲਾਈਨ ਨਹੀਂ ਸੁਣੀ, ਮੈਂ ਵੀ ਨਹੀਂ ਸੁਣੀ।
ਠੀਕ, ਬਸ ਖਤਮ ਹੋ ਗਈ ਬਾਤ। Thank you ਜੀ।
ਚਲੋ ਜੀ ਸ਼ਮੀ ਜੀ, ਅਹ ਪੰਜਾਬੀ ਚ ਦੱਸ ਦਿਓ ਜੀ, ਅਹ ਜਿਹੜਾ ਇਹ ਤੁਸੀਂ ਬਣਾਈ ਹੈ ਐਲਬਮ, ਉਹ ਕਿਵੇਂ ਸਬੱਬ ਬਣਿਆ, ਕਿਹੜੇ ਕਿਹੜੇ ਆਰਟਿਸਟ ਨੇ?
ਦੇਖੋ ਜੀ, ਇਹਦੀ ਜਿਹੜੀ ਨੀਂਹ ਹੈ ਨਾ, ਜਿਹੜੀ ਇਹਦੀ ਉਹ ਨੀਂਹ ਤਕਰੀਬਨ ਤਕਰੀਬਨ ਦੋ ਹਜ਼ਾਰ ਪੰਦਰਾਂ ਦੇ ਆਸ-ਪਾਸ ਸਮਝ ਲਓ ਕਿ ਇਹਦੀ ਨੀਂਹ ਬਣਦੀ ਹੈ। ਔਰ ਸਹਿਗਲ ਸਾਹਿਬ ਪਠਾਨਕੋਟ ਤਸ਼ਰੀਫ ਲਿਆਂਦੇ ਨੇ, ਗਾਣ ਵਾਸਤੇ ਆਉਂਦੇ ਹੈ, ਗਜ਼ਲ ਦੀ ਇੱਕ ਮਹਿਫਲ 'ਚ ਸ਼ਿਰਕਤ ਕਰਨ ਨੂੰ ਆਉਂਦੇ ਨੇ। ਉੱਥੇ ਅਸੀਂ ਸਾਰੇ ਲੋਕ ਹੀ, ਰੋਮੀ ਰੰਜਨ ਹੈ, ਅਸ਼ੋਕ ਮਸਤੀ ਨੇ, ਆਲੀਆ ਅਜਮਾਨੀ ਐਂਡ ਵਿਜੇ ਸ਼ਰਮਾ, ਵਿਨੋਦ ਸਹਿਗਲ, ਸਭ ਲੋਕ ਉੱਥੇ ਬੈਠੇ ਹੁੰਦੇ ਨੇ। ਉਹ ਜਿਸ ਲਈ ਇੱਕ ਲਾਈਨ ਗਾਉਂਦੇ ਆ ਨਾ, ਕਿ ਉਹ ਇੱਕ ਲਾਈਨ ਗਾਉਂਦੇ ਆ ਕਿ ਸਾਨੂੰ ਪ੍ਰਭ ਜੀ ਇੱਕ ਅੱਧ ਗੀਤ ਉਧਾਰਾ ਹੋਰ ਦਿਓ, ਸਾਡੀ ਬੁਝਦੀ ਜਾਂਦੀ ਅੱਗ ਅੰਗਾਰਾ ਹੋਰ ਦਿਓ। ਉਹ ਫਿਰ ਜਿਸਲੇ ਅੰਤਰੇ ਤੇ ਆਉਂਦੇ ਆ ਨਾ ਕਿ ਮੈਂ ਨਿੱਕੀ ਉਮਰੇ ਸਾਰਾ ਦਰਦ ਹੰਢਾ ਬੈਠਾ, ਤੁਸੀਂ ਯਕੀਨ ਕਰੋ ਸਾਰੇ ਦੇ ਸਾਰੇ ਲੋਕ ਜਿਹੜੇ ਨੇ ਉਹਨਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ। ਔਰ ਉਹ ਅੰਤਰਾ ਜਿਹੜਾ ਹੈ ਇਸ ਟੇਪ ਦਾ ਜਾਂ ਇਹ ਜਿਹੜੇ ਟਰੈਕ ਬਣੇ ਨੇ, ਇਹ ਆਧਾਰ ਬਣਦਾ। ਫਿਰ ਉਸ ਤੋਂ ਬਾਅਦ ਅਸ਼ੋਕ ਮਸਤੀ ਹੋਣਾ ਦੇ ਘਰ ਜਾਂਦੇ ਦਿੱਲੀ, ਉੱਥੇ ਉਹ ਇੱਕ ਮਿੰਟ ਦੇ ਵਿੱਚ ਹੀ ਇੱਕ ਗਾਣਾ ਕੰਪੋਜ਼ ਕਰ ਦਿੰਦੇ ਨੇ ਤੇ ਰੋਮੀ ਰੰਜਨ ਨੂੰ ਕਹਿੰਦੇ ਆ ਕਿ ਗੀਤਾਂ ਦਾ ਤੁਰਦਾ ਕਾਫਲਾ ਮੁੜ ਹੋ ਗਿਆ ਬੇਆਸਰਾ, ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ, ਬਈ ਇਹ ਤੁਸੀਂ ਗਾਓ। ਬਸ ਫਿਰ ਉੱਥੋਂ ਐਲਬਮ ਸ਼ੁਰੂ ਹੁੰਦੀ ਹੈ। ਇਹ ਵਿਨੋਦ ਜੀ ਕੰਪੋਜੀਸ਼ਨਸ ਕਰਦੇ ਨੇ, ਬਾਕੀ ਸਾਰੇ ਆਰਟਿਸਟ ਜਿਹੜੇ ਨੇ ਉਹ ਰਜਨੀਸ਼ ਜੀ ਦੇ ਸਟੂਡੀਓ 'ਚ ਆਪਣੀ ਆਵਾਜ਼ ਡਬ ਕਰਦੇ ਨੇ। ਔਰ ਫਿਰ ਉਹ ਹੌਲੀ ਹੌਲੀ ਜਾਂਦੇ ਜਾਂਦੇ ਜੀਤੂ ਗਾਬਾ ਜੀ ਉਹਦਾ ਮਿਊਜ਼ਿਕ ਕਰਦੇ ਨੇ। ਤੁਸੀਂ ਸਾਰਿਆਂ ਨੇ ਮਿਊਜ਼ਿਕ ਸੁਣਿਆ, ਉਹ ਐਸਾ ਐਸਾ ਪਾਵਰਫੁਲ ਮਿਊਜ਼ਿਕ ਹੈ ਔਰ ਐਸਾ ਰੂਹ ਤੱਕ ਪਹੁੰਚਣ ਵਾਲਾ ਸੰਗੀਤ ਹੈ ਜਿਹੜਾ ਕਿ ਰਹਿੰਦੇ ਸਾਲਾਂ ਤੱਕ ਰਹੇਗਾ। ਔਰ ਇਹਦੀ ਉਮਰ ਜਿਹੜੀ ਹੈ, ਜਿਸ ਤਰ੍ਹਾਂ Shiv Kumar ਬਟਾਲਵੀ ਜੀ ਦੇ ਬੇਟੇ ਜਿਹੜੇ ਨੇ ਮਿਹਰਬਾਨ, ਜਿੱਦਾਂ ਉਹਨਾਂ ਨੇ ਆਸੀਸ ਦਿੱਤੀ ਕਿ ਇਹ ਰਹਿੰਦੀ ਦੁਨੀਆ ਤੱਕ ਸੰਗੀਤ ਰਹੇਗਾ ਔਰ ਇਹ ਗਾਣੇ ਰਹਿੰਦੀ ਦੁਨੀਆ ਤੱਕ ਰਹਿਣਗੇ ਜਿਹੜੇ ਇਸ ਐਲਬਮ ਦੇ ਵਿੱਚ ਹੈਗੇ ਨੇ। ਸੋ ਮੈਂ ਆਪਣੀ ਪੂਰੀ ਟੀਮ ਦਾ, ਖਾਸ ਕਰਕੇ ਜਿਹੜੇ ਇਸ ਐਲਬਮ ਦੀ ਰੂਹ ਨੇ ਵਿਨੋਦ ਸਹਿਗਲ ਸਾਹਿਬ, ਕਿਉਂਕਿ ਵਿਨੋਦ ਸਹਿਗਲ ਸਾਹਿਬ ਵਰਗੀ ਆਵਾਜ਼ ਔਰ ਇਹੋ ਜਿਹੀ ਰੂਹ ਜਿਹੜੀ ਹੈ, ਉਹ ਕਿਤੇ ਮੁਸ਼ਕਲ ਨਾਲ ਹੀ ਮਿਲਦੀ ਹੈ ਕਦੇ ਸਦੀਆਂ ਯੁੱਗਾਂ 'ਚ।
ਜੀ ਜੀ ਕੋਈ ਸ਼ੱਕ ਨਹੀਂ।
ਔਰ ਅਸੀਂ ਸਾਰੇ ਹੀ ਲੋਕ ਬਹੁਤ ਖੁਸ਼ਕਿਸਮਤ ਹੈ ਕਿ ਅਸੀਂ ਇਹਨਾਂ ਦੇ ਯੁੱਗ ਦੇ ਵਿੱਚ ਟਰੈਵਲ ਕਰ ਰਹੇ ਹਾਂ, ਅਸੀਂ ਇਹਨਾਂ ਦੇ ਯੁੱਗ 'ਚ ਜ਼ਿੰਦਾ ਹਾਂ। ਵਿਨੋਦ ਸਹਿਗਲ ਸਾਹਿਬ ਦੇ ਯੁੱਗ ਦੇ ਵਿੱਚ ਅਸੀਂ ਵੀ ਜਿਹੜੇ ਉਹ ਜ਼ਿੰਦਾ ਹੈ ਔਰ ਅਸੀਂ ਇਹਨਾਂ ਨੂੰ ਛੂਹ ਸਕਨੇ ਹਾਂ, ਅਸੀਂ ਇਹਨਾਂ ਨੂੰ ਮਹਿਸੂਸ ਕਰ ਸਕਨੇ ਹਾਂ,
ਨਹੀਂ, ਪਤਾ ਕੀ ਹੈ, ਤੁਸੀਂ ਬਹੁਤ ਕੁਝ ਕਹਿ ਤਾ।
ਮਹਿਸੂਸ ਕਰ ਸਕਨੇ ਹਾਂ ਇਹਨਾਂ ਨੂੰ, ਔਰ ਇਹੋ ਜਿਹੀ ਰੱਬੀ ਰੂਹ ਜਿਹੜੀ ਆ ਦੂਸਰੀ ਕਿਤੇ ਨਜ਼ਰ ਨਹੀਂ ਆਉਂਦੀ।
ठीक है पात्र साहब। हाँ जी विनोद जी, क्या कहना चाहोगे इस प्रोजेक्ट का आप हिस्सा बने हो, जैसे कि आज शम्मी जी ने बताया कि आप ही मेनली सारा कुछ आपने किया।
नहीं, बात यह है कि शिव कुमार बटालवी साहब के बारे में अगर मुझसे सच पूछा जाए तो मुझे यह है कि एक बड़े अच्छे सीन है कि मैं मैट्रिक पास किया हुआ था और सा- ओ, ਮੈਂ ਪੰਜਾਬੀ ਚ ਬੋਲਣਾ ਚਾਹੀਦਾ ਹੈ, ਹਿੰਦੀ भी चल सकती है थोड़ी बहुत।
ਪੰਜਾਬੀ ਬੋਲ।
ਪੰਜਾਬੀ 'ਚ ਮੈਂ ਬੋਲਣਾ ਚਾਹੁੰਦਾ ਕਿ ਮੈਂ ਮੈਟ੍ਰਿਕ ਪਾਸ ਕੀਤੀ ਸੀ। ਉਸ ਵੇਲੇ ਸਾਨੂੰ ਇੱਕ ਬੜੀ ਪਬਲਿਸਿਟੀ ਹੋ ਗਈ ਸਾਡੇ ਆਪਣੇ ਹਾਣ ਦੇ ਮੁੰਡਿਆਂ ਨਾਲ ਕਿ ਕੋਈ ਮੁਸ਼ ਉੱਥੇ Shiv Kumar ਬਟਾਲਵੀ ਆ ਰਹੇ ਹੈ ਤੇ ਉਹ ਹੈ ਸਨਾਤਨ ਧਰਮ ਸਕੂਲ, ਜਿਹੜਾ वो मंदिर भी है वहाँ पे, उसके पीछे स्कूल है। तो हम शाम को पहुँच गए, सर्दियों का मौसम था, तो हमारे लिए मुशायरे सुनना या ये एक ये मेरी उसमें नहीं था, तबीयत में नहीं था। हम तो अभी सोलह साल का बंदे को, हम तो फिल्म के गाने रफ़ी साहब के गाते थे। ਰफ़ੀ ਸਾਹਿਬ ਦੇ ਗਾਣੇ ਸੁਣਨੇ ਜਿਹੜੇ ਸੁਣ, ਮਤਲਬ ਇਹ ਹੈ ਕਿ ਇੰਨੀ ਕੋਈ ਜ਼ਿਆਦਾ ਮੈਂ ਅੰਦਰ ਡੂੰਘਾ ਵੜਿਆ ਹੋਇਆ ਨਹੀਂ ਸਾਂ, ਮੈਂ ਅਜੇ ਵੀ ਨਹੀਂ ਹੈ, ਮੈਂ ਤੁਹਾਨੂੰ ਸਾਫ਼ ਦੱਸਾਂ। ਤੇ ਆਵਾਜ਼ ਚੰਗੀ ਸੀ, ਸਕੂਲ ਦੇ ਵਿੱਚ ਤਾਰੀਫ ਹੋਣ ਲੱਗ ਗਈ ਤੇ ਸਾਨੂੰ ਲੱਗਾ ਕਿ ਅਸੀਂ ਕੋਈ ਗਾਇਕ ਹੋ ਗਏ। ਤੇ ਉਹ ਮੈਂ ਉਸ ਅ, ਮੁਸ਼ਾਇਰੇ 'ਚ ਚਲਾ ਗਿਆ, ਉੱਥੇ ਇੰਤਜ਼ਾਰ ਹੋ ਰਹੀ ਸੀ Shiv Kumar ਬਟਾਲਵੀ ਸਾਹਿਬ ਦੀ। ਤੇ ਉਹ ਜੀ ਆ ਗਏ, ਆ ਗਏ, ਆ ਗਏ। ਅਸੀਂ ਬਾਹਰ ਨੱਸੇ ਤੇ Shiv Kumar ਜੀ ਗੱਡੀ 'ਚੋਂ ਉਤਰੇ ਆਪਣੇ ਸ਼ਹਿਨਸ਼ਾਹੀ ਅੰਦਾਜ਼ ਵਿੱਚ ਤੇ ਉਹਨਾਂ ਦੇ ਪਿੱਛੇ ਪਿੱਛੇ ਅਸੀਂ ਫਿਰ ਸਟੇਜ ਵਾਲੇ ਪਾਸੇ ਗਏ। ਉਹ ਸਾਨੂੰ ਉਹਨਾਂ ਨੇ ਬਾਹਰ ਕੱਢਤਾ, ਅਸੀਂ ਹਾਲ ਵਿੱਚ ਜਾ ਕੇ ਬੈਠ ਗਏ। ਤੇ ਬਸ ਮੈਨੂੰ ਉਹਨਾਂ ਦੀਆਂ ਦੋ ਲਾਈਨਾਂ ਜਾਂ ਇੱਕ ਲਾਈਨ ਸਮਝੋ, ਮੈਨੂੰ ਪੂਰੀ ਬਹਿਰ ਵਿੱਚ ਜਾਂ ਮੈਨੂੰ ਸਹੀ ਸ਼ਬਦ ਵੀ ਯਾਦ ਨਹੀਂ ਹੈ, ਪਾਤਰ ਸਾਹਿਬ ਮਾਫੀ ਚਾਹਾਂਗਾ। ਤੇ ਉਹ ਸੀਗੇ, ਉਹਨਾਂ ਦੀ ਉਹ ਮੈਨੂੰ ਗੱਲ ਕਿਧਰੇ ਘਰ ਕਰ ਗਈ ਜਾਂ ਮੇਰੀ ਨਜ਼ਰ ਮਿਲੀ ਹੋਣੀ Shiv Kumar ਜੀ ਨਾਲ ਜਾਂ ਉਹਨਾਂ ਦੀ ਮਿਲੀ ਹੋਣੀ ਹੈ। ਉਸ ਕਿ ਮੇਰੇ ਗੀਤ ਕਿੱਥੇ, ਮੇਰੀ ਤਲਵਾਰ ਕਿੱਥੇ, ਇੱਕ ਇਹ ਲਾਈਨ ਸੀ ਨਾ, ਉਹਨਾਂ ਦੀ ਕੋਈ ਨਜ਼ਮ ਸੀ ਜਾਂ ਹਾਂ ਹਾਂਜੀ ਹਾਂਜੀ, ਮੇਰੇ ਗੀਤ ਕਿੱਥੇ, ਮੇਰੀ ਤਲਵਾਰ ਕਿੱਥੇ।
ਹਾਂ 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 ਹਾਂ, ਗੁਰੂ ਗੁਰੂ ਗੋਬਿੰਦ ਸਿੰਘ ਬਾਰੇ ਨਜ਼ਮ ਸੀ। ਹੂੰ।
ਤੇ ਬਸ ਉਹ ਮੈਂ ਉਹਨਾਂ ਨੂੰ ਸੁਣਿਆ ਤੇ ਮੈਂ ਉਹਨਾਂ ਨੂੰ ਸੁਣਨਾ ਤੇ ਮੈਂ ਇੰਨਾ ਕੋਈ ਮੈਨੂੰ ਸਮਝ ਆਉਣ ਨੂੰ ਮੁੱਦਤਾਂ ਵੀ ਲੱਗ ਸਕਦੀਆਂ, ਲੇਕਿਨ ਮੈਂ ਉਹਨਾਂ ਦੀ ਸ਼ਖਸੀਅਤ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਕੋਈ ਹੈ ਇਹ।
ਬਸ ਉਹ ਹੈ। ਉਸ ਤੋਂ ਬਾਅਦ ਮੇਰਾ ਆਪਣਾ ਮੈਂ, ਮੈਂ ਅੱਗੇ ਕੀ ਬਣਨਾ, ਅੱਗੇ ਕੀ ਬਣਨਾ। ਫਿਰ ਕਾਲਜ में भी मेरा झूठी मूठी जाना हुआ, जहाँ म्यूज़िक व्यूज़िक ही करते रहे। फिर धीरे धीरे पोइट्री की तरफ भी रुझान हुआ, सुनने में, समझने में। फिर बॉम्बे चला गया। मेरे घर में म्यूज़िक था, मेरे पिताजी श्री सोहनलाल सहगल जी बड़े गवैये थे, बहुत बड़े। बस वहाँ से मुझे आवाज़ मिली, वहीं से मेरे अंदर कुछ रागदारी जो भी है वो मुझे वहाँ से मिला। ਉਸ ਤੋਂ ਬਾਅਦ ਮੈਂ ਬੰਬਈ ਦਾ ਜੀ ਰੁਖ ਕੀਤਾ। ਇਹ ਲੰਬੀ ਸਟੋਰੀ ਹੈ, ਬਣ ਜਾਂਦੀ ਹੈ। ਤੇ ਇੱਕ ਮਿੰਟ, ਇਹ ਇਹ ਨਾ ਕਰੋ, ਉਹ ਜੋ ਤੁਸੀਂ ਕਰ ਰਹੇ ਹੋ ਨਾ, ਡਾਈਵਰਟ ਹੁੰਦਾ ਧਿਆਨ। ਤੇ ਉਹ ਫਿਰ ਬੰਬਈ ਚਲੇ ਗਏ ਤੇ ਮੈਂ ਕੋਈ ਪੰਜਾਬੀ ਪੰਜਾਬੀਅਤ ਜਾਂ ਪੰਜਾਬੀ ਫੋਕ ਜਾਂ ਪੰਜਾਬੀ ਲੋਕ ਦੇ ਨਾਲ ਇੰਨਾ ਕੁ ਕੁਛ ਮੇਰਾ ਕੋਈ ਐਡਾ ਵਾਸਤਾ ਰਿਹਾ ਹੀ ਨਹੀਂ, ਕਿਉਂਕਿ ਅਸੀਂ ਪਰਦੇਸੀ ਹੋ ਗਏ। ਫਿਰ ਮੇਰਾ ਜਦੋਂ ਆਉਣਾ ਜਾਣਾ ਸ਼ੁਰੂ ਹੋਇਆ, ਫਿਰ ਮੈਂ ਇਹਨਾਂ ਦੀਆਂ ਇੱਕ ਦੋ, ਜਿਵੇਂ ਸਾਨੂੰ ਪ੍ਰਭ ਜੀ, ਮੈਂ ਕੰਪੋਜ਼ ਕਰ ਲਿਆ ਸੀ। ਇਹ ਤੇ ਪੂਰਾ ਤੇ ਅਸੀਂ ਪ੍ਰਾਰਥਨਾ ਪੂਰੀ ਪੜ੍ਹੀ ਨਹੀਂ, ਅਸੀਂ ਤੇ ਇਹਦੀਆਂ ਛੇ ਲਾਈਨਾਂ ਖਾਲੀ ਕੰਪੋਜ਼ ਕੀਤੀਆਂ। ਜਿਵੇਂ ਗੀਤ ਦਿਓ ਮੇਰੇ ਜੋਬਨ ਵਰਗਾ, ਸੌਲਾ ਟੂਣੇ ਹਾਰਾ, ਬੜਾ ਲੰਬਾ ਹੈ ਇਹ। ਇਹ ਜੋ ਕੰਪੋਜ਼ ਕੀਤਾ ਉਹ ਮੈਂ ਟੀਵੀ ਤੇ ਵੀ ਗਾਉਂਦਾ ਰਿਹਾ, ਮਹਿਫਲਾਂ ਵਿੱਚ ਵੀ ਗਾਉਂਦਾ ਰਿਹਾ। ਉਹ ਕੰਪੋਜੀਸ਼ਨ ਚੰਗੀ ਬਣ ਗਈ, ਉਹ ਮਹਾਰਾਜ ਦੀ ਕਿਰਪਾ ਨਾਲ ਬਣੀ, ਜਿਹਦੇ 'ਚ ਮੈਂ ਸਭ ਤੋਂ ਵੱਡੀ ਗੱਲ ਕਰਨਾ ਕਿ ਜੋ ਸ਼ਾਇਰ ਲਿਖਦੇ ਨੇ ਨਾ, ਉਹ ਆਪਣੇ ਜਦੋਂ ਕਹਿੰਦੇ ਨੇ ਤੇ ਸੁਰ ਨਾਲ ਲੈ ਕੇ ਆਉਂਦੇ ਨੇ। ਅਗਰ ਸਹੀ ਸੁਮੇਲ ਹੋ ਜਾਏ, ਠੀਕ ਹੈ, ਉਹਦੇ ਤੁਸੀਂ ਖੁਦ ਹੀ ਕੰਪੋਜੀਸ਼ਨ ਕੋਈ ਜਿਹੜੀ ਠੀਕ ਠਾਕ ਐਪਰੋਪ੍ਰੀਏਟ ਬਣ ਜਾਏ, ਤੁਹਾਨੂੰ ਲੱਗੇਗਾ ਕਿ ਟਰਾਂਸਲੇਸ਼ਨ ਹੋ ਰਿਹਾ, ਸ਼ਾਇਰ ਟਰਾਂਸਲੇਟ ਕਰ ਰਿਹਾ ਔਰ ਉਸ ਨੂੰ ਕੋਈ ਨਾ ਕੋਈ ਕੰਪੋਜ਼ਰ। ਇਸੇ ਤਰ੍ਹਾਂ ਹੀ ਤਰਜ਼ਾਂ ਬਣੀਆਂ ਸਾਰੀਆਂ ਵੀ ਇਸੀ ਸਾਰੀਆਂ ਇਸੇ ਤਰ੍ਹਾਂ ਬਣੀਆਂ ਨੇ ਤੇ ਬਣ ਗਈਆਂ, ਬਹੁਤ ਜਲਦੀ ਵਿੱਚ ਬਣੀਆਂ ਨੇ। ਜਲਦੀ ਮਤਲਬ ਮੈਂ ਨਹੀਂ ਕੀਤੀ, ਉਹ ਬਸ ਬਣਨੀਆਂ ਸੀ, ਬਣ ਗਈਆਂ। ਮੇਰੀ ਕੋਈ ਮਹਾਰਤ ਨਹੀਂ ਹੈ, ਮੈਨੂੰ ਕੋਈ ਕੁਝ ਜ਼ਿਆਦਾ ਪਤਾ ਨਹੀਂ ਹੈ Shiv Kumar ਜੀ ਦੇ ਬਾਰੇ, ਜੋ ਇਹ ਜਾਣਦੇ ਨੇ ਵੱਡੇ ਲੋਕ। ਮੈਂ ਤਾਂ ਇੱਕ ਕਾਰਜਕਰਤਾ ਹੈਗਾ ਵਾਂ, ਲੇਕਿਨ ਜੋ ਮੇਰੇ ਤੋਂ ਹੋ ਸਕਿਆ ਉਹ ਮੈਂ ਕੀਤਾ। ਮੈਂ ਕਿਸੇ ਗੱਲ ਦੀ ਕੋਈ ਮੈਂ ਕਹਿ ਹੀ ਨਹੀਂ ਸਕਦਾ ਕਿ ਮੈਨੂੰ ਕੁਝ ਪਤਾ ਹੈ। ਮੈਨੂੰ ਕਹੋ ਕਿ ਮੈਂ Shiv Kumar ਜੀ ਦੀਆਂ ਦੋ ਚਾਰ ਚੀਜ਼ਾਂ ਸੁਣਾਵਾਂ ਤੇ ਮੈਂ ਨਹੀਂ ਸੁਣਾ ਸਕਦਾ, ਸਿਵਾਏ ਜਿਹੜੀਆਂ ਬਹੁਤ ਜ਼ਿਆਦਾ ਮਸ਼ਹੂਰ ਨੇ। ਲੇਕਿਨ ਇਹ ਮੇਰੀ ਇਹ ਮੇਰੀ ਇਹਨੂੰ ਮੈਂ ਆਪਣੀ ਨਾਲਾਇਕੀ ਕਹਿ ਸਕਦਾ ਜਾਂ ਮੇਰੀ ਲਾਪਰਵਾਹੀ ਕਹਿ ਸਕਦਾ ਜਾਂ ਮੇਰੇ ਰੋਜ਼ੀ ਰੋਟੀ ਦੀ ਮਜਬੂਰੀ ਕਹਿ ਸਕਦਾ, ਜਿਹੜਾ ਮੈਂ ਬਾਹਰ ਰਿਹਾ। ਮੈਨੂੰ ਸਟੱਡੀ ਕਰਨ ਵਾਸਤੇ ਇਸ ਵਾਸਤੇ ਨਹੀਂ ਮਿਲਿਆ ਕਿ ਮੈਨੂੰ ਉਹ ਲੋਕ ਹੀ ਨਹੀਂ ਮਿਲੇ। ਕਦੀ ਕਦਾਰ ਰੱਬ ਸਬਬੀ ਵੱਡੇ ਵੱਡੇ ਬੰਦੇ ਮਿਲਦੇ ਨੇ, ਕੁਛ ਉਹਨਾਂ ਦੀਆਂ ਗੱਲਾਂ ਸੁਣ ਲਈਦੀਆਂ ਨੇ ਤੇ ਸਾਨੂੰ ਲੱਗਦਾ ਕਿ ਹਮੇਂ ਵੀ ਇਤਨਾ ਹੀ ਮਿਲਾ, ਇਸ ਸੇ ਜ਼ਿਆਦਾ। ਬਾਕੀ ਇਹ ਹੈ ਕਿ ਇਹ ਪ੍ਰੋਜੈਕਟ ਦੇ ਵਿੱਚ ਮੈਂ ਮੇਰੀ ਜਿਹੜੀ ਦਾਖਲਾ ਹੋਇਆ, ਇਹ ਬਹੁਤ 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 ਸ਼ੁਕਰਗੁਜ਼ਾਰ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਪਾਤਰ ਸਾਹਿਬ ਦਾ ਅੱਜ ਦੇ ਨਾਲ ਬਹੁਤ ਵੱਡਾ ਲਿੰਕ ਹੈ, ਜੋ ਕਿ ਦੂਰਦਰਸ਼ਨ ਤੇ ਦੋਨੋਂ ਟਰੈਕ ਇੱਕ ਵਾਰ ਵੱਜੇ ਸਨ।
ਇਹਨਾਂ ਦੀ ਪ੍ਰੈਜ਼ੈਂਸ 'ਚ ਹੀ ਵੱਜੇ ਸੀ।
ਜੀ, ਹਰਜੀਤ ਨਾਲ ਗੱਲ ਹੋਈ, ਹਰਜੀਤ ਨੇ ਮੇਰੇ ਨਾਲ ਗੱਲ ਕੀਤੀ, ਅ, ਤੁਹਾਡੀ ਵੀ ਗੱਲ ਕੀਤੀ।
ਹਾਂ ਜੀ, ਤੇ ਉਹ ਉਸ ਵੇਲੇ ਤੁਸੀਂ ਸਾਹਮਣੇ ਸੋ ਔਰ ਇਹ ਟਰੈਕ ਦੋਨੋਂ ਵੱਜੇ ਸਨ, ਉਹ ਰਫ ਸਨ। ਅੱਜ ਵੀ ਤੁਸੀਂ ਇੱਥੇ ਹੋ। ਮੈਂ
ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਆਪਾਂ ਵੋਟਾਂ ਗਿਣੀਏ।
ਆਏ ਹਾਏ।
ਔਰ ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦੇਵੋ। ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦੇਈਏ, ਚੁੱਲ੍ਹਿਆਂ ਵਿੱਚੋਂ ਕੱਢ ਕੱਢ ਲੱਕੜਾਂ ਇਸ ਦੀ ਅੱਗ ਵਿੱਚ ਚਿਣੀਏ।